ਤੁਹਾਨੂੰ ਗ੍ਰਿਪਤਾ ਦਿੱਤਾ ਗਿਆ ਸੀ ਇਹ ਰਿਹਾਈ ਨੂੰ ਮੈਂ ਜੀ ਲੋਕਤੰਤਰਿਕ ਦੀ ਜਿੱਤ ਮੰਨਦਾ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦਾ ਅਸੀਂ ਓਟਾਸਰਾ ਲੈ ਕੇ ਚੱਲੇ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਸਚਾਈ ਦੀ ਜਿੱਤ ਹੋਈ ਆ ਮੈਂ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੈਰਵਾਹੀ ਕੀਤੀ ਸਾਡੇ ਵਕੀਲ ਸਾਹਿਬ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਆਪਦੇ ਦਿਹਾਤੀ ਹਲਕੇ ਦੇ ਤੇ ਪੂਰੇ ਪੰਜਾਬ ਦੇ ਜਿਹੜੇ ਮੇਰੇ ਭਰਾਣੇ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੀਤਾ ਮੇਰੇ ਲਈ ਇੰਨੀ ਪੇਰਵਾਹੀ ਕੀਤੀ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਦਿਆਂ ਤੇ ਕਦੇ ਉਹਨਾਂ ਦਾ ਦੇਨ ਨਹੀਂ ਦੇ ਸਕਦਾ ਤੇ ਇਹ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਮੇਰੇ ਹਲਕੇ ਦੇ ਲੋਕਾਂ ਦੀ ਕਿਰਪਾ ਨਾਲ ਹੀ ਹੋਇਆ ਸਰਕਾਰ ਕਰ ਕਿ ਸੀ ਜੀ ਵੀ ਜਿਹੜਾ ਗ੍ਰਿਫਤਾਰ ਕਰਨਾ ਸੀ ਕਾਰਨ ਬਾਈ ਜੀ ਐਮਐਲਏ ਆ ਸਾਡਾ ਦਿਹਾਤੀ ਦਾ ਰਜਨੀਸ਼ ਦਈਆ ਜੋ ਬਖਲਾ ਗਿਆ ਆਪਦੀ ਹਾਰ ਤੋਂ ਉੱਥੇ ਚਾਰੇ ਸੀਟਾਂ ਦੀ ਉਹਦੀ ਹਾਰ ਹੁੰਦੀ ਪਈ ਆ ਤੇ ਉਹ ਸਰਕਾਰ ਨੂੰ ਉੱਪਰ ਗਲਤ ਪਲੋਟ ਕਰ ਰਿਆ ਚੀਜ਼ਾਂ ਜੋ ਕਿ ਮੈਂ ਆਪਦੀ ਪਾਸਟ ਵਾਲੀ ਲਾਈਫ ਨੂੰ ਛੱਡ ਕੇ ਲੋਕਤੰਤਰ ਦੇ ਵਿੱਚ ਆਣ ਕੇ ਕਾਨੂੰਨ 'ਚ ਵਿਸ਼ਵਾਸ ਰੱਖ ਕੇ ਮੈਂ ਇਲੈਕਸ਼ਨ ਲੜ ਰਿਹਾ ਤੇ ਉਸ ਚੀਜ਼ ਤੋਂ ਉਕਬਰਾ ਕੇ ਉਹਨੇ ਮੇਰੇ ਤੇ ਪਰਚੇ ਵਾਲਾ 57 ਦਾ ਸਟੈਪ ਕੀਤਾ ਨਹੀਂ ਤਾਂ 57 ਦੀ ਜਮਾਨਤ ਦਾ ਥਾਣੇ ਦੇ ਵਿੱਚ 1 ਮਿੰਟ 'ਚ ਲਈ ਜਾ ਸਕਦੀ ਤੇ ਮੈਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਡਿਟੇਨ ਕਰਵਾਇਆ ਪਰ ਇਹ ਚੀਜ਼ਾ ਮੈਂ ਕੋਰਟ ਦਾ ਜੁਡੀਸ਼ਰੀ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਸਮਝ ਕੇ ਤੇ ਜਿਨ੍ਹਾਂ ਨੇ ਮੈਨੂੰ ਰਿਹਾ ਕੀਤਾ ਤੇ ਸਚਾਈ ਦੀ ਜਿੱਤ ਮੇਰੇ ਪੱਖ ਚੋਣਾਂ ਦੇ ਜਿਹੜੇ ਦਾਅਵੇ ਸਰਕਾਰ ਕਰ ਰਹੀ ਆ ਉਹ ਕੀ ਹਸਲੀਅਤ ਕੀ ਨਹੀਂ ਉਹ ਐਮ ਐਲ ਏ ਸਾਹਿਬ ਜਾਣਦੇ ਜੀ ਜਿਨ੍ਹਾਂ ਦੀ ਉਹ ਨਰਪੱਖ ਚੋਣਾਂ ਕਰਵਾ ਰਿਹਾ ਐਮ ਐਲ ਏ ਸਾਹਿਬ ਨੂੰ ਸਭ ਪਤਾ ਸਰਕਾਰ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਐਮ ਐਲ ਏ ਇੱਕ ਸਰਕਾਰ ਦੀ ਸ਼ਬੀ ਦੇ ਉੱਤੇ ਬਹੁਤ ਵੱਡਾ ਤੱਬਾ ਐ ਐਮ ਐਲ ਏ ਨੂੰ ਲੋਕੀ ਸਾਡੇ ਹਲਕੇ ਦੇ ਪਸੰਦ ਨਹੀਂ ਕਰਦੇ ਸਾਨੂੰ ਪਸੰਦ ਕਰ ਰਿਹਾ ਸਾਨੂੰ ਪਿਆਰ ਕਰ ਰਿਹਾ ਉਹਦਾ ਕਾਰਨ ਇਹ ਹੈ ਕਿ ਐਮ ਐਲ ਏ ਨੇ ਕਿਸੇ ਨਾਲ ਮੂੰਹੋਂ ਬੋਲਿਆ ਨਹੀਂ ਉਹ ਕਿਸੇ ਨਾਲ ਵੀ ਸਹੀ ਤਰੀਕੇ ਨਾਲ ਵਤੀਰਾ ਨਹੀਂ ਕਰ ਰਿਹਾ ਸਰਕਾਰ ਨੂੰ ਥੱਲੇ ਦੇਖਣਾ ਚਾਹੀਦਾ ਉਸਹੀ ਫਰੋਜਪੁਰ ਦੇ ਲੋਕਾਂ ਨੂੰ ਕੀ ਮੈਸੇਜ ਹੈ ਜੀ ਤੁਹਾਡੇ ਕੋਲ ਮੇਰਾ ਮੈਸੇਜ ਇਹ ਹੈ ਜੀ ਉਹ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ ਆ ਮੇਰੇ ਸਪੋਰਟਰ ਨੇ ਕਿਸੇ ਵੀ ਤਰ੍ਹਾਂ ਨਾਲ ਘਬਰਾਉਣਾ ਨਹੀਂ ਬਿਲਕੁਲ ਅਮਨ ਅਮਾਨ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਸਰਕਾਰ ਨੂੰ ਵੀ ਇਹ ਅਪੀਲ ਹੈ ਮੇਰੀ ਤੇ ਮੇਰੇ ਹਲਕੇ ਦੇ ਵਰਕਰਾਂ ਨੂੰ ਇਹ ਅਪੀਲ ਹੈ ਮੇਰੀ ਕਿ ਉਹ ਬਿਲਕੁਲ ਚੜ੍ਹਦੀ ਕਲਾ 'ਚ ਰਹਿ ਕੇ ਵੋਟਾਂ ਪਾਉਣ ਸਰ ਇੱਕ ਮਸ਼ਵਰਾ ਕਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਸੀ ਇਹ ਰਿਹਾਈ ਨੂੰ ਮੈਂ ਜੀ ਲੋਕਤੰਤਰਿਕ ਦੀ ਜਿੱਤ ਮੰਨਦਾ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦਾ ਅਸੀਂ ਓਟ ਅਸਰਾ ਲੈ ਕੇ ਚੱਲੇ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਸਚਾਈ ਦੀ ਜਿੱਤ ਹੋਈ ਆ ਮੈਂ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੈਰਵਾਹੀ ਕੀਤੀ ਸਾਡੇ ਵਕੀਲ ਸਾਹਿਬ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਆਪਦੇ ਦਿਹਾਤੀ ਹਲਕੇ ਦੇ ਤੇ ਪੂਰੇ ਪੰਜਾਬ ਦੇ ਜਿਹੜੇ ਮੇਰੇ ਭਰਾ ਨੇ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੀਤਾ ਮੇਰੇ ਲਈ ਇੰਨੀ ਪੈਰਵਾਹੀ ਕੀਤੀ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਦਿਆਂ ਤੇ ਕਦੇ ਉਹਨਾਂ ਦਾ ਦੇਨ ਨਹੀਂ ਦੇ ਸਕਦਾ ਤੇ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਮੇਰੇ ਹਲਕੇ ਦੇ ਲੋਕਾਂ ਦੀ ਕਿਰਪਾ ਨਾਲ ਹੀ ਹੋਇਆ। ਸਰਕਾਰ ਦਰ ਕਿਉਂ ਗਈ? ਕਾਰਨ ਕੀ ਸੀ ਜੀ ਵੀ ਜਿਹੜਾ ਗ੍ਰਿਫਤਾਰ ਕਰਨਾ ਸੀ? ਕਾਰਨ ਬਾਈ ਜੀ ਐਮਐਲਏ ਆ। ਸਾਡਾ ਦਿਹਾਤੀ ਦਾ ਰਜਨੀਸ਼ ਦਈਆ ਜੋ ਬਖਲਾ ਗਿਆ ਆਪਦੀ ਹਾਰ ਤੋਂ। ਉੱਥੇ ਚਾਰੇ ਸੀਟਾਂ ਦੀ ਉਹਦੀ ਹਾਰ ਹੁੰਦੀ ਪਈ ਆ ਤੇ ਉਹ ਸਰਕਾਰ ਨੂੰ ਉੱਪਰ ਗਲਤ ਪਲੋਟ ਕਰ ਰਿਹਾ ਚੀਜ਼ਾਂ। ਜੋ ਕਿ ਮੈਂ ਆਪਦੀ ਪਾਸਟ ਵਾਲੀ ਲਾਈਫ ਨੂੰ ਛੱਡ ਕੇ ਲੋਕਤੰਤਰ ਦੇ ਵਿੱਚ ਆਣ ਕੇ ਕਾਨੂੰਨ 'ਤੇ ਵਿਸ਼ਵਾਸ ਰੱਖ ਕੇ ਮੈਂ ਇਲੈਕਸ਼ਨ ਲੜ ਰਿਹਾ ਤੇ ਉਸ ਚੀਜ਼ ਤੋਂ ਉਹ ਘਬਰਾ ਕੇ ਉਹਨੇ ਮੇਰੇ ਤੇ ਪਰਚੇ ਵਾਲਾ 57 ਦਾ ਸਟੈਪ ਕੀਤਾ ਨਹੀਂ ਤਾਂ 57 ਦੀ ਜਮਾਨਤ ਦਾ ਥਾਣੇ ਦੇ ਵਿੱਚ 1 ਮਿੰਟ ਚ ਲਈ ਜਾ ਸਕਦੀ ਤੇ ਮੈਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਡਿਟੇਨ ਕਰਵਾਇਆ ਪਰ ਇਹ ਚੀਜ਼ਾਂ ਮੈਂ ਕੋਰਟ ਦਾ ਜੁਡੀਸ਼ਰੀ ਦਾ तहे ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਸਮਝ ਕੇ ਤੇ ਜਿਨ੍ਹਾਂ ਨੇ ਮੈਨੂੰ ਰਿਹਾ ਕੀਤਾ ਤੇ ਸੱਚਾਈ ਦੀ ਜਿੱਤ ਮੇਰੇ ਪੱਖ ਚੋਣਾਂ ਦਾ ਜਿਹੜੇ ਦਾਅਵੇ ਸਰਕਾਰ ਕਰ ਰਹੀ ਆ ਉਹ ਕੀ ਹਸਲੀਅਤ ਕੀ ਨੇ ਉਹ ਐਮਐਲਏ ਸਾਹਿਬ ਜਾਣਦੇ ਜੀ ਜਿਨ੍ਹਾਂ ਦੀ ਉਹ ਨਰਪੱਖ ਚੋਣਾਂ ਕਰਵਾ ਰਹੇ ਐਮਐਲਏ ਸਾਹਿਬ ਨੂੰ ਸਭ ਪਤਾ ਸਰਕਾਰ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਐਮਐਲਏ ਇੱਕ ਸਰਕਾਰ ਦੀ ਛਵੀ ਦੇ ਉੱਤੇ ਬਹੁਤ ਵੱਡਾ ਤੱਬਾ ਹੈ ਐਮਐਲਏ ਨੂੰ ਲੋਕੀ ਸਾਡੇ ਹਲਕੇ ਦੇ ਪਸੰਦ ਨਹੀਂ ਕਰਦੇ ਸਾਨੂੰ ਪਸੰਦ ਕਰ ਰਿਹਾ ਸਾਨੂੰ ਪਿਆਰ ਕਰ ਰਿਹਾ ਉਹਦਾ ਕਾਰਨ ਇਹ ਹੈ ਕਿ ਐਮਐਲਏ ਨੇ ਕਿਸੇ ਨਾਲ ਮੂੰਹੋਂ ਬੋਲਿਆ ਨਹੀਂ ਉਹ ਕਿਸੇ ਨਾਲ ਵੀ ਸਹੀ ਤਰੀਕੇ ਨਾਲ ਵਤੀਰਾ ਨਹੀਂ ਕਰ ਰਿਹਾ ਸਰਕਾਰ ਨੂੰ ਥੱਲੇ ਦੇਖਣਾ ਚਾਹੀਦਾ ਪੰਜਾਬ ਦੇ ਫਰੋਜਪੁਰ ਦੇ ਲੋਕਾਂ ਨੂੰ ਕੀ ਮੈਸੇਜ ਆਜੀ ਤੁਹਾਡੇ ਕੋਲੋਂ ਮੇਰਾ ਮੈਸੇਜ ਇਹ ਹੈ ਜੀ ਉਹ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ ਆ ਮੇਰੇ ਸਪੋਰਟਰ ਨੇ ਕਿਸੇ ਵੀ ਤਰ੍ਹਾਂ ਨਾਲ ਘਬਰਾਉਣਾ ਨਹੀਂ ਬਿਲਕੁਲ ਅਮਨ ਅਮਾਨ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਸਰਕਾਰ ਨੂੰ ਵੀ ਇਹ ਅਪੀਲ ਹੈ ਮੇਰੀ ਤੇ ਮੇਰੇ ਹਲਕੇ ਦੇ ਵਰਕਰਾਂ ਨੂੰ ਇਹ ਅਪੀਲ ਹੈ ਮੇਰੀ ਕਿ ਉਹ ਬਿਲਕੁਲ ਚੜ੍ਹਦੀ ਕਲਾ 'ਚ ਰਹਿ ਕੇ ਵੋਟਾਂ ਪਾਉਣ